ਜਿਹੜਾ ਸਹੀ ਹੋਏਗਾ ਤੇ ਸਿੱਧ ਵੀ ਹੋਏਗਾ ਤੇ ਉਸ ਮਾਲਕਾਂ ਦੇ ਦਰਸ਼ਨ ਵੀ ਹੋਣਗੇ, ਕਿਉਂਕਿ ਜਿਹੜਾ ਬੰਦਾ ਬਿਸਮਿਲ੍ਲਾਹਿਰ ਰਹਿਮਾਨ ਰਹੀਮ ਬੋਲ ਕੇ ਪੜ੍ਹਦਾ ਹੈ ਤੇ ਫਿਰ ਉਹ ਮਾਲਕ ਜਿਹੜਿਆਂ ਨੇ ਢੋਈ ਨਹੀਂ ਲੱਗਣ ਦਿੰਦੇ ਹੈਗੇ। ਸੋ ਆਓ ਇਲਮ ਵੱਲ ਚੱਲੀਏ ਆਪਾਂ। ਬਿਸਮਿਲ੍ਲਾਹਿਰ ਰਹਿਮਾਨ ਰਹੀਮ। ਸੁੱਤਾ ਉੱਠ ਮਸਤ ਮਲੰਗਾ, ਚੱਲ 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 ਗੱਦੀ ਤੋਂ ਚੱਲ, ਲਿਆ ਸਾਹਮਣੇ ਵਾਲੇ ਦੀ ਮਨ ਦੀ ਗੱਲ। ਨਾਲ ਚੱਲਣ ਤੇਰੇ ਇਕਤਾਲੀ ਮਸਤ ਮਲੰਗ, ਚਲੇ ਮੰਤਰ ਫੁਰੇ ਵਾਚਾ, ਦੇਖਾਂ ਮਸਤ ਮਲੰਗਾ ਤੇਰੇ ਇਲਮ ਕਾ ਤਮਾਸ਼ਾ। ਦੁਹਾਈ ਸਖੀ ਸਰਵ ਲੱਖ ਦਾਤਾ ਪੀਰ ਦੀ। ਇੱਕ ਵਾਰੀ ਫੇਰ ਸੁਣ ਲਓ, ਕਾਪੀ ਪੈਨ ਚੱਕ ਕੇ ਨੋਟ ਕਰ ਲਓ। ਸੁੱਤਾ ਉੱਠ ਮਸਤ ਮਲੰਗਾ, ਚੱਲ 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 ਗੱਦੀ ਤੋਂ ਚੱਲ, ਲਿਆ ਸਾਹਮਣੇ ਵਾਲੇ ਦੀ ਮਨ ਦੀ ਗੱਲ। ਨਾਲ ਚੱਲਣ ਤੇਰੇ ਇਕਤਾਲੀ ਮਸਤ ਮਲੰਗ, ਚਲੇ ਮੰਤਰ ਫੁਰੇ ਵਾਚਾ, ਦੇਖਾਂ ਮਸਤ ਮਲੰਗਾ ਤੇਰੇ ਇਲਮ ਕਾ ਤਮਾਸ਼ਾ। ਦੁਹਾਈ।